ਸਭ ਤੋਂ ਪਹਿਲਾਂ ਇਸ ਵਾਰ ਸਾਰਿਆਂ ਦਾ ਧੰਨਵਾਦ ਕਰ ਰਿਹਾ ਕਿ ਬਹੁਤ ਚੰਗੀ ਗੱਲ ਹੈ ਕਿ ਵੀ ਮਾਨਯੋਗ ਨਰੇਂਦਰ ਮੋਦੀ ਜੀ ਤੇ ਇਸ ਤੀਸਰੀ ਵਾਰ ਪ੍ਰਧਾਨ ਮੰਤਰੀ ਬਣ ਕੇ ਜਾ ਰਹੇ ਇਹ ਵੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਉਪਲਬਧੀ ਹੈ ਉਹਦੇ ਵੀ ਸਾਰਿਆਂ ਦਾ ਧੰਨਵਾਦ ਕਰਦੇ ਆਂ ਤੇ ਅੱਗੇ ਅਸਰ ਕਰਨੀ ਕਰਨਗੇ ਪਰਮਾਤਮਾ ਹੁਣ ਹੋਰ ਤੱਕ ਦੇਵੇ ਤਾਂ ਕਿ ਜਿਹੜੇ ਬਾਕੀ ਆ ਦੋਡੇ ਕੰਮ ਆ ਉਹਨਾਂ ਨੇ ਤੇਰੇ ਚਾਰ ਚੱਕੀਆ ਤੇਸ਼ ਤੋਂ ਮਜ਼ਦੂਰੀ ਜਿੱਥੇ ਲਗਾਏ ਉਹਦੇ ਬਹੁਤ ਮਜ਼ਦੂਰੀ ਲੈ ਕੇ ਆ। ਔਰ ਜਿਸ ਤਰੀਕੇ ਨਾਲ ਪਹਿਲਾਂ ਉਹ ਗਰੀਬਾਂ ਦੇ ਲਈ ਕੰਮ ਕਰ ਰਹੇ ਨੇ ਜ਼ਰੂਰਤ ਮੰਗ ਲੋਕਾਂ ਦੇ ਲਈ ਚਾਹੇ ਉਹ ਮਕਾਨ ਦੀ ਕੰਕਰੀਟੇ ਬਿਜਲੀ ਦੇ ਕਨੈਕਸ਼ਨ ਗੈਸ ਕਨੈਕਸ਼ਨ ਲਾਈਟਾਂ ਦੇ ਕਨੈਕਸ਼ਨ ਜਿਹੜੇ ਉਹਨਾਂ ਨੇ ਉਹਦਾਦੀ ਆਚੋ ਉਹ ਜੁਦਾਦੀ ਸੀ ਉਹ ਜਾਲਾਦੀ ਸੀ ਤੇ ਹੋਰ ਜਿੰਨੀਆਂ ਵੀ ਸਕੀਮਾਂ ਸੀ ਚਾਹੇ ਉਹ ਆਯੂਸ਼ਮਾਨ ਸਟੇਟਰ ਭਾਰਤ ਉਹਨਾਂ ਨੂੰ ਹੋਰ ਅੱਗੇ ਇੱਕ ਇਸੇ ਤਰ੍ਹਾਂ ਲੋਕ ਦੇ ਬਦੌਲ ਦੇ ਇਸ ਕਿਸੇ ਵਕਤ ਹੋਰ ਦੇਸ਼ ਜਿੱਥੇ ਪੂਰੀ ਦੁਨੀਆ ਦੇ ਵਿੱਚ ਆਪਣੀ ਇੱਕ ਪਛਾਣ ਵਿਲੱਖਣ ਪਛਾਣ ਬਣਾਈ ਹੈ ਉਸ ਨੂੰ ਹੋਰ ਜੀ ਸਾਥ ਮਿਲੇ ਉਹ ਇਹ ਦਾਸ਼ਕਿਤ ਸਪਲਾਜੀ ਭਾਜਪਾ ਦਾ ਨਾਰਾ ਥਾ ਕਿ ਸਵਾ ਚਾਰ ਸੂਬਾ ਤੇ ਕਿ ਭਾਜਪਾ ਦਾ ਭਾਜਪਾ ਪੜਾਈ ਸੂਬਾ ਪਰ ਵੀ ਨਹੀਂ ਕਿਹਾ ਮੰਨਦੇ ਕਹਾਂ ਸੇ ਕਮੀ ਰਹਿ ਗਈ ਕਿ 2.5 ਸੂਬਾ ਵੀ ਨਹੀਂ ਹੋਈ ਵਾਸਤੇ ਕਿ ਇਤਾਂ ਕੁਝ ਨੁਕਸ ਕਮੀਆਂ ਰਹਿ ਗਈਆਂ ਬਹੁਤੀਆਂ ਔਰ ਇਹਨਾਂ ਨੂੰ ਸ਼ਕਤ ਦੇਣੇ ਕਿ ਲੋਕਾਂ ਦਾ ਫਤਵਾ ਆਇਆ जनता का आदेश होंगे उन्होंने वनू स्वीकार करना चाहिए और जो जो पति स्वीकार करते हैं और जिते जिथे कमिया रही हैं सारिया कमिया द्वारा चिंतित करने की लड़ रहेगी और हाईकमांड इस जरा विशेष ध्यान भी हमेशा तो चलता रहा और उस पाँच में सिर्फ भाजपा पहली बार ही उसकी कोई खाता नहीं खोल पाई लोग सभा चुनाव पच्चीस साल के इतिहास में क्या मानते हैं सी कहाँ कमी रहेगी कि पंजाब में खास करके एक ही सीट नहीं आई ਚੌਥੇ ਤੀਜੇ ਨੰਬਰ ਦੇ ਪਾਰਟੀ ਬੈਠਾ ਪਹਿਲਾਂ ਕਹਿੰਨਾ ਕਿ ਜਿਸ ਤਰੀਕੇ ਨਾਲ ਵੀ ਇਲੈਕਟ ਕੇਂਦਰ ਸਾਡਾ ਹਾਈ ਕਮਾਂਡ ਆ ਉਹ ਇਹ ਚਿੰਤਾ ਨਹੀਂ ਜਿਹੜੀ ਚਾਹੀਦੀ ਜਰੂਰ ਇੱਥੇ ਵਿਚਾਰ ਕਰੇਗਾ ਉਹ ਜਿਹੜੀਆਂ ਕਮੀਆਂ ਰਹਿ ਗਈਆਂ ਉਹਦੇ ਤੇ ਉਹਦਾ ਸੁਧਾਰ ਵੀ ਕਰਨਗੇ ਇਹ ਦੁੱਖ ਜਰੂਰ ਹੈ ਕਿ ਪੰਜਾਬ ਦੇ ਵਿੱਚ ਇੱਕ ਵੀ ਸੀਟ ਨਾ ਆਉਣਾ ਇਹ ਸਾਡੇ ਲਈ ਦੁੱਖ ਦੀ ਗੱਲ ਹੈ ਦੇਸ਼ ਪੰਜਾਬੀ ਕੋਈ ਹੋਰ ਨਹੀਂ ਪਰ ਜਿਹੜੀਆਂ ਕਮੀਆਂ ਰਹਿ ਗਈਆਂ ਸਿਸਟਮ ਬਦਲਦੇ ਚਾਰ ਚੁਣਨੀਆਂ ਹੋ ਜਿਹੜੀਆਂ ਚਲ ਰਹੀਆਂ ਨੇ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਸਾਪਲਾ ਜੀ ਹੁਸ਼ਿਆਰਪੁਰ ਦੀ ਗੱਲ ਕਰੀਏ 2014 ਤੋਂ ਲੈ ਕੇ 2024 ਤੱਕ ਜਰ ਇੱਕ ਮਿੰਟ ਤੱਕ ਜਿਹੜਾ ਹੁਸ਼ਿਆਰਪੁਰ ਦੇ ਭਾਜਪਾ ਦਾ ਗੱਲ ਰਿਹਾ ਤੁਸੀਂ ਵੀ ਵਧੀਆ ਜਿੱਤ ਹਾਸਲ ਕੀਤੀ ਸੀ ਸੋਮ ਪ੍ਰਕਾਸ਼ ਨੇ ਵੀ ਵਧੀਆ ਜਿੱਤ ਹਾਸਲ ਕੀਤੀ ਸੀ ਇਸ ਵਾਰ ਜਿਹੜੀ 2 ਲੱਖ ਵੋਟ ਵੀ ਪੂਰੇ ਹਿੱਸੇ ਨਹੀਂ 199000 ਸਮਥਿੰਗ ਰਹੀ ਕਿਸੇ ਵੇਲੇ ਨਹੀਂ ਤਾਂ 4-4 ਲੱਖ ਵੋਟ ਜਿਹੜੀ ਪੈਂਦੀ ਰਹੀ ਹੈ ਭਾਜਪਾ ਦੀ ਕੀ ਆਪਾਂ ਕਹਿ ਸਕਦੇ ਕਿ ਹੁਣ ਵੀ ਜਿਹੜਾ ਫੈਸਲਾ ਜਿਹੜਾ ਗਲਤ ਰਿਹਾ ਜਿਹੜਾ ਪਾਰਟੀ ਤੱਕ ਮਿਹਨਤ ਤੁਸੀਂ ਕੀਤੀ ਜਾਂ ਦੇਖੋ ਇਹ ਤਾਂ ਨਹੀਂ ਮੈਂ ਕਹਿ ਸਕਦਾ ਫੈਸਲਾ ਗਲਤ ਰਿਹਾ ਕਿਸੇ ਨੇ ਬੜਾ ਜਿਹੜਾ ਹਾਈ ਕਮਾਂਡ ਨੇ ਬੜਾ ਸੋਚ ਸਮਝ ਕੇ ਕੀਤਾ ਹੋਵੇਗਾ ਫੈਸਲਾ ਜੋ ਵੀ ਕੀਤਾ ਹੋਵੇਗਾ ਪਰ ਹਾਂ ਉਹ ਲੋਕਾਂ ਨੇ ਉਸ ਤਰੀਕੇ ਨਾਲ ਉਹਨੂੰ ਸਵੀਕਾਰ ਨਹੀਂ ਕੀਤਾ ਔਰ ਉਹ ਮੈਂ ਪਹਿਲਾਂ ਵੀ ਕਿਹਾ ਕਿ ਜਿਹੜੀਆਂ ਕਮੀਆਂ ਪਾਸ਼ ਜਿਹੜੀਆਂ ਕਮੀਆਂ ਜਿਹੜੀਆਂ ਰਹਿ ਗਈਆਂ ਉਹਨਾਂ ਤੇ ਜ਼ਰੂਰ ਅਸੀਂ ਜਿਹੜਾ ਵਿਚਾਰ ਕਰਾਂਗੇ ਹੁਣ ਤੱਕ ਹੁਣ ਤੱਕ ਭਾਜਪਾ ਅਕਾਲੀ ਦਲ ਨਾਲ ਰਲ ਕੇ ਲੜਦੀ ਆਈ ਹੈ ਇਸ ਵਾਰ ਇਕੱਲੇ ਲੜਿਆ ਤਾਂ ਲੱਗਾ ਵੀ ਉਹ ਠੀਕ ਉਹ ਕਮੀ ਪਾਰਟੀਆਂ ਜੁਨਾ ਹਾਲਾਂਕਿ ਇਕੱਲੇ ਦਾ ਜਿੰਨੀ ਕਮੀ ਕਿਹੜੀ ਹੈ ਉਹੀ ਕਮੀ ਪਾਜਪਾਜ ਕਿਹੜੀ ਹੈ ਦੇਖੋ ਕੱਟਿਆਂ ਲੜਨ ਦਾ ਫਾਇਦਾ ਤਾਂ ਹੁੰਦਾ ਹੀ ਉਹਦੇ ਵਿੱਚ ਕੋਈ ਸੱਕ ਨਹੀਂ ਹੈ ਜੇ ਕਿ ਮੜ ਕੇ ਲੜਦੇ ਤੇ ਸ਼ਾਇਦ ਪਾਈ ਦੇ ਚਾਹਤਾਂ ਤੇ ਇੰਝੇ ਵੀ ਕੁਝ ਹੋਰ ਹੁੰਦੇ ਪਰ ਜਿੱਥੇ ਤੱਕ ਜਿਵੇਂ ਅਸੀਂ ਇਹ ਕਹੀਏ ਕਿ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਇਹਨਾਂ ਚੋਣਾਂ 'ਚ ਕੋਈ ਘਟ ਨਹੀਂ ਰਹੀ ਵੱਧ ਰਹੀ ਹੈ ਔਰ ਤੁਸੀਂ ਦੇਖੋ ਕਿ ਜਿਨ੍ਹਾਂ ਸੀਟਾਂ ਦੇ ਉੱਤੇ ਸੀ ਤੇਰੀ ਲੜਾਈ ਜਿਵੇਂ ਫਰੋਜਪੁਰ ਲੋਹੜਿਆਣਾ ਅਨੰਪੁਰ ਸਾਹ ਇਹਨਾਂ ਦੇ ਉੱਤੇ ਸੀ ਅਕਾਲੀ ਦਲ ਤੋਂ ਵੱਧ ਕਿ ਨਹੀਂ ਪੰਡਰੀ ਉਹ ਤੋਂ ਵੱਡੀ ਮਿਊਚਰ ਤੇ ਆਂਦੇ ਕਿ ਅਸੀਂ ਕਾਂ ਅਕਾਲੀ ਦਲ ਲੜਦਾ ਰਿਹਾ ਫੋ ਉਦੋਂ ਦੇ ਕੁਸ਼ ਏਰੀਏ ਤੇ ਐਸੇ ਆ ਕਿ ਜਿੱਥੇ ਅਸੀਂ ਐਮਐਲਏ ਵੀ ਨਹੀਂ ਕੋਈ ਲੜਦੇ ਤੇ ਕੋਈ ਵੀ ਪੂਰੇ ਤੋਂ ਪੂਰੇ ਬਿਲਡਾਂ ਖਾਲੀ ਪਈਆਂ ਉਹਨਾਂ ਉਸ ਏਰੀਏ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਅਕਾਲੀ ਦਲ ਤੋਂ ਬਧੀ ਵਧ ਰਹੀ ਹੈ। ਸੋ ਇਹ ਮੇਰਾ خیال ਹੈ ਕਿ ਵੀ ਇਹਨੂੰ ਅਸੀਂ ਪੋਜ਼ਿਟਿਵ ਜੇ ਨਾਲ ਵੀ ਦੇਖਾਂਗੇ ਕਿ ਲੋਕਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਸਭ ਚੱਲ ਰਿਹਾ ਫੋਰਟ ਸ਼ੇਅਰ ਵਧਿਆ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਨਤਾ ਪਾਰਟੀ ਦਾ ਵੋਟ ਸ਼ੀਅਰ ਤਾਂ ਬਹੁਤ ਜ਼ਿਆਦਾ ਵਧਿਆ ਜਿਹੜੀਆਂ ਮੰਨ ਮੰਨ ਨਹੀਂ ਰਾਮਪਲ ਮੰਨੋ ਨਾ ਨਾ ਚਾਹੁੰਦੇ ਚਾਰ ਜੇ ਸੀਗਾ ਤੇ ਜੋ ਉਹਦੇ ਚ ਦੇਖਿਆ ਜਾਵੇ ਤੇ ਅਕਾਲੀ ਦਲ ਚੌਥੇ ਨੰਬਰ ਤੇ ਆਇਆ ਜੀ ਦੂਜੇ ਨੂੰ ਅਕਾਲੀ ਚੌਥੇ ਨੰਬਰ ਤੇ ਵੀ ਬੜਾ ਫਰਕ ਆਨੰਦਪੁਰ ਸਾਹਿਬ ਜਿਹੜਾ ਹੈ ਜੀ ਹਮੇਸ਼ਾ ਹੀ ਦਾਵਾ ਕਰਦਾ ਰਿਹਾ ਕਿ ਪਾਟੀਦਲ ਕੋ ਸਾਡੀ ਟਰੈਡੀਸ਼ਨਲ ਸੀਟ ਹੈ ਪੰਥਕ ਸੀਟ ਹੈ ਉਥੇ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਕਿੱਥੇ ਆ ਤੇ ਔਰ ਅਕਾਲੀ ਦਲ ਦੀ ਕਾਰਗੁਜ਼ਾਰੀ ਚੌਥੇ ਨੰਬਰ ਤੇ ਹੈ ਸੋ ਉਹਨਾਂ ਚੀਜ਼ਾਂ ਦੇ ਵਿੱਚ ਇਹ ਦੇਖ ਕੇ ਇੱਕ ਮੈਸੇਜ ਇਹ ਵੀ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਆਖਿ ਪਹਿਲੇ ਨਾਲੋਂ ਕਿਤੇ ਜ਼ਿਆਦਾ ਅੱਗੇ ਵਧਿਆ ਹੈ ਇਹ ਕਿਸ ਇੱਕ ਸਿਰ ਪੰਜਾਬ ਜਿੱਥੇ ਦੋ ਸੀਟਾਂ ਦੇ ਦੱਜ ਜਿੱਤ ਹੋਈ ਹੈ ਜਿਹੜੀ ਅਲਗਾਵਾ ਦੀ ਸੋਚ ਨੂੰ ਮਤਲਬ ਕੈਸੇ ਪਛਾਣਾਂ ਤਾਂ ਕੀ ਸਰ ਆਨੇ ਵਾਲੇ ਟਾਈਮ 'ਚ ਇਹ ਕਾਜੀ ਭਾਜ ਭਾ ਗਟਬੰਦੀ ਜ਼ਰੂਰੀ ਹੋਗਾ ਪੰਜਾਬ 'ਚ ਦੇਖੋ ਇਹ ਜੋ ਗਟਬੰਦਰ ਹੋਣਾ ਨਹੀਂ ਹੋਣਾ ਸਾਡੇ ਜਿਹੜੇ ਬੰਦ ਸਾਹਮਣੇ ਆਇਆ ਇਹ ਤਾਂ ਹਾਈ ਕਮਾਂਡ ਦਾ ਕੰਮ ਹੈ ਕਿ ਕੇਂਦਰ 'ਚ ਜਿਹੜੇ ਲੋਕ ਉਹ ਬੈਠ ਕੇ ਹੀ ਤੈਅ ਕਰਨਗੇ ਤੇ ਹੁਣ ਇਉਂ ਕੀ ਹੋ ਰਿਹਾ ਤੇ ਨਿਰਣਾ ਕਿਹਦਾ ਆਲਪਤਾ ਲੋਕਾਂ ਨੇ ਹੁਣ ਫੈਸਲਾ ਦਿੱਤਾ ਉਹ ਲੋਕਾਂ ਦੇ ਦਿੱਤੇ ਉਹ ਫੈਸਲੇ ਨੂੰ ਆਪਾਂ ਚੁਟਕਾਰਾ ਤਾਂ ਨਹੀਂ ਸਕਦੇ ਉਹਦੇ ਤੋਂ ਕੋਈ ਮੁੱਖ ਮੋੜ ਵੀ ਨਹੀਂ ਸਕਦੇ ਉਹਨਾਂ ਨੂੰ ਜਿਹੜਾ ਕੁਤਬਾ ਦਿੱਤਾ ਉਹ ਜੋ ਵੀ ਸਰਕਾਰ ਕਰਨਾ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप